ਗੱਲਬਾਤ ਜ਼ਰੂਰ ਕਰ ਲੈਂਦੇ ਆ। Gobind Singh Longowal ਹੋਰੀ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਕੀ ਕਹਿਣਾ ਹੈ ਲੌਂਗੋਵਾਲ ਸਾਹਿਬ ਦਾ, ਗੱਲਬਾਤ ਅਸੀਂ ਜ਼ਰੂਰ ਕਰ ਲੈਂਦੇ ਆ, ਕਿਉਂਕਿ ਲੌਂਗੋਵਾਲ ਸਾਹਿਬ ਖੁਦ SGPC ਦੇ ਪ੍ਰਧਾਨ ਰਹੇ ਨੇ। ਲੌਂਗੋਵਾਲ ਸਾਹਿਬ, ਇੱਕ ਮਿੰਟ ਰੁਕ ਜਿਓ। ਇਹ ਤੁਸੀਂ ਖੁਦ ਪ੍ਰਧਾਨ ਰਹੇ ਹੋ, ਤੁਹਾਨੂੰ ਲੱਗਦਾ ਸੀਗਾ ਕਿ ਇਹ ਬਦਲ ਦੀ ਲੋੜ ਸੀ ਕਿ ਹਾਲੇ ਤੱਕ ਲੋੜ ਸੀਗੀ? ਆਰਾਮ ਨਾਲ ਯਾਰ।
ਬਿਲਕੁਲ, ਦੇਖੋ ਬੰਦੇ ਲੋਕ ਬੜਾ ਚਾਹੁੰਦੇ ਸੀ, ਪੰਥ ਸਾਰਾ ਚਾਹੁੰਦਾ ਸੀ ਜਿਹੜੀ ਪੁਨਰ ਸੁਰਜੀਤੀ ਹੈ, ਜੋ ਆਦੇਸ਼ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਇਆ ਉਹਦੇ ਮੁਤਾਬਕ ਹੋਣੀ ਚਾਹੀਦੀ ਹੈ।
ਠੀਕ ਹੈ,
ਔਰ ਜੋ ਭਰਤੀ ਕਮੇਟੀ ਜਿਹੜੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਉਹਨਾਂ ਨੇ ਬੜੀ ਹਿੰਮਤ ਕਰਕੇ ਸਾਰੇ ਪੰਜਾਬ 'ਚ ਭਰਤੀ ਕੀਤੀ ਹੈ। 15 ਲੱਖ ਦੇ ਲਗਭਗ ਭਰਤੀ ਹੋਈ ਹੈ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਸਾਰੀ ਵਧਾਈ ਦਿੰਦਾ ਮੈਂ ਸਾਰੇ ਡੈਲੀਗੇਟਾਂ ਨੂੰ। ਅੱਜ ਸਾਰੇ ਡੈਲੀਗੇਟਾਂ ਨੇ ਇਕੱਠੇ ਹੋ ਕੇ ਜੋ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਣਾ ਪ੍ਰਧਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਚੁਣ ਲੈਣਾ।
ਤੁਸੀਂ SGPC ਦੇ ਪ੍ਰਧਾਨ ਰਹੇ ਹੋ, ਲੱਗਦਾ ਕਿ ਉੱਥੇ ਸਭ ਕੁਝ ਠੀਕ ਹੈ, ਸ਼੍ਰੋਮਣੀ ਕਮੇਟੀ ਦੇ ਵਿੱਚ ਸਾਰਾ ਕੁਝ ਠੀਕ ਚੱਲ ਰਿਹਾ ਹੈ, ਕਿਸੇ ਦੀ ਦਖਲਅੰਦਾਜ਼ੀ ਨਹੀਂ ਹੈਗੀ, ਲੱਗ ਰਿਹਾ ਜੀ?
ਦੇਖੋ, ਆਪੋ ਆਪਣੀ ਡਿਊਟੀ ਨੇ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡਿਊਟੀ ਹੈ ਉਹ ਵੀ ਜਿਹੜੀ ਹੈ ਉਹ ਕਰ ਰਹੇ ਨੇ।
ਠੀਕ ਹੈ।
ਸੋ ਜਿਸ ਤਰ੍ਹਾਂ ਸੰਗਤਾਂ ਦਾ ਹੁਕਮ ਹੋਊਗਾ ਉਹਦੇ ਮੁਤਾਬਕ ਹੀ ਇਹ ਸਾਰਾ ਕੰਮ ਹੋਣਾ।
ਅਗਲੀ ਪ੍ਰਕਿਰਿਆ ਕੀ ਰਹਿਣ ਵਾਲੀ ਹੈ? ਅੱਜ ਜੇਕਰ ਪ੍ਰਧਾਨ ਦੀ ਚੋਣ ਹੁੰਦੀ ਹੈ, ਉਸ ਤੋਂ ਇਲਾਵਾ ਕਿਹਦੀ ਕਿਹਦੀ ਚੋਣ ਹੋਏਗੀ ਜੀ? ਨਾਲ ਹੋਰ ਕਾਰਜਕਾਰੀ ਪ੍ਰਧਾਨ ਜਾਂ ਜਿਹੜੇ ਕਹਿ ਸਕਦੇ ਆ ਕਿ ਨਾਲ ਕੋਈ ਜਨਰਲ ਸਕੱਤਰ, ਕੈਸ਼ੀਅਰ, ਉਹਨਾਂ ਦੀ ਵੀ ਚੋਣ ਹੋਏਗੀ?
ਦੇਖੋ, ਬਾਅਦ ਚ ਹੁੰਦੀ ਹੈ, ਪਹਿਲਾਂ ਪ੍ਰਧਾਨ ਦੇ ਕੋਲ ਸਾਰਾ ਹੁੰਦਾ, ਉਹਨੇ ਅੱਗੇ ਆਪਣੀ ਸਾਰੀ ਵਰਕਿੰਗ ਕਮੇਟੀ ਹੋਰ ਜਿਹੜੇ ਚੁਣਨੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਆਪਣਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣੇਗਾ ਔਰ ਉਹਨੇ ਸਾਰਾ ਅੱਗੇ ਉਹ ਸਾਰਾ ਚੁਣਨਾ ਆਪਣੀ ਜਿੰਨੀ ਕਮੇਟੀ।
ਸੁਖਬੀਰ ਬਾਦਲ ਹੋਰਾਂ ਦੀ ਗੱਲ ਕਰੀਏ, ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਹਿ ਦਿੱਤਾ ਕਾਰਜਕਾਰੀ ਕਿ ਇਹ ਕਮੇਟੀ ਕੋਈ ਮਾਇਨਾ ਨਹੀਂ ਰੱਖਦੀ ਜੀ। ਲੱਗਦਾ ਹੈ ਕਿ ਕੋਈ ਮਾਇਨਾ, ਦੋ ਜਣੇ ਤਾਂ ਪਹਿਲਾਂ ਹੀ ਚਲੇ ਗਏ ਨੇ ਇਸ ਤੋਂ।
ਜੇ ਦੇਖੋ 2 ਦਸੰਬਰ ਦਾ ਬਹੁਤ ਬੜਾ 2024 ਦਾ ਇਤਿਹਾਸਕ ਦਿਨ ਸੀ, ਉਹ ਸਾਰੇ ਮੀਡੀਆ ਨੇ ਦੇਖਿਆ, ਸਾਰੀ ਸੰਸਾਰ ਦੇ ਵਿੱਚ ਦੇਖਿਆ। 2 ਅਗਸਤ ਨੂੰ ਜੋ ਸਾਡੇ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਆਦੇਸ਼ ਹੋਏ ਤੇ ਉਹਦੇ ਮੁਤਾਬਕ ਹੀ ਸਾਰਾ ਇਹ ਪ੍ਰਕਿਰਿਆ ਚੱਲ ਰਹੀ ਹੈ।
ਗੜਗੱਜ ਸਾਹਿਬ ਨੂੰ ਜਥੇਦਾਰ ਮੰਨਦੇ ਹੋ ਜੀ? ਪੰਜ ਮੈਂਬਰੀ ਕਮੇਟੀ ਮੰਨਦੀ ਹੈ? ਕਿਉਂਕਿ ਉਹ ਕਹਿ ਰਹੇ ਕਿ ਅਸੀਂ ਮੰਨਦੇ ਨਹੀਂ ਹੈ, ਜਥੇਦਾਰ ਹੀ ਨਹੀਂ ਮੰਨਦੇ ਗੜਗੱਜ ਸਾਹਿਬ।
ਉਹ ਸੰਗਤ, ਉਹ ਪੰਥ ਨੇ ਦੱਸਣਾ ਕਿ ਉਹ ਮੰਨਦੇ ਨੇ ਕਿ ਨਹੀਂ ਮੰਨਦੇ।
ਠੀਕ ਹੈ ਜੀ, ਠੀਕ ਹੈ। ਸੋ ਇਹ ਸਨ SGPC ਦੇ ਸਾਬਕਾ ਪ੍ਰਧਾਨ Gobind Singh Longowal. ਮੈਨੂੰ ਲੱਗਦਾ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਲੌਂਗੋਵਾਲ ਸਾਹਿਬ ਤੋਂ ਵੱਧ ਕੋਈ ਨਹੀਂ ਜਾਣਦਾ ਹੋਣਾ, ਕਿਉਂਕਿ ਲੌਂਗੋਵਾਲ ਸਾਹਿਬ ਖੁਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਨੇ, ਇਸ ਮੌਕੇ ਤੇ ਸਾਬਕਾ ਪ੍ਰਧਾਨ ਨੇ। ਸਭ ਤੋਂ ਵੱਧ ਲੂਪ ਹੋਲਸ ਜਿਹੜੇ ਕਹਿ ਸਕਦੇ ਆ, ਕਿਹਦੇ ਇਸ਼ਾਰੇ ਤੇ ਕੰਮ ਹੁੰਦੇ ਆ, ਕਿਵੇਂ ਹੁੰਦੇ ਆ, ਕੌਣ ਪਿੱਛੇ ਉਹਨਾਂ ਨੂੰ ਜਿਹੜਾ ਹੈ ਉਹ ਇਸ਼ਾਰੇ ਕਰਦਾ ਹੈ, ਸਭ ਤੋਂ ਵੱਧ ਲੌਂਗੋਵਾਲ ਸਾਹਿਬ ਜਾਣਦੇ ਨੇ। ਸੋ ਗੱਲਬਾਤ ਕੀਤੀ ਹੈ ਸਿੱਧੇ ਤੌਰ ਤੇ, ਉਹਨਾਂ ਨੇ ਕਿਹਾ ਕਿ ਪੰਥ ਜਿਹੜਾ ਹੈ, ਕਿਉਂਕਿ ਸਮੇਂ ਦੀ ਲੋੜ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਜਿਹੜੇ ਜ਼ਿੰਮੇਵਾਰੀਆਂ।
ਜੀ, ਠੀਕ ਹੈ, ਠੀਕ ਹੈ, ਠੀਕ ਹੈ ਪਰਮ, ਲਗਾਤਾਰ ਬਣੇ ਰਹੋ, ਅਪਡੇਟ ਤੁਹਾਡੇ ਤੋਂ ਲੈਂਦੇ ਰਵਾਂਗੇ।